ਮੇਰਾ ਨਾਮ ਗੋਪਾਲ ਕ੍ਰਿਸ਼ਨ ਹੈ ਜੀ। ਸਾਡੀ ਏਜੰਸੀ ਹੈਗੀ ਸਿਲੈਕਟ ਟੈਕਨੀਕਲ ਸਰਵਿਸਿਜ਼। ਅਸੀਂ ਇਹ ਜਿਹੜਾ ਗੌਰਮੈਂਟ ਦਾ ਆਥੋਰਾਈਜ਼ ਸਕ੍ਰੈਪ ਸੈਂਟਰ ਹੈਗਾ, ਪਿਛਲੇ 3 ਸਾਲਾਂ ਤੋਂ ਚਲਾ ਰਹੇ ਹਾਂ। ਗੌਰਮੈਂਟ ਦੀ ਪਾਲਿਸੀ ਹੈ, 2022 ਚ ਆਈ ਸੀ। 2022 ਦਸੰਬਰ ਦੇ ਵਿੱਚ ਸਾਡੇ ਕੋਲ ਲਾਇਸੈਂਸ ਆਇਆ ਸੀਗਾ ਤੇ 23 ਔਨਵਰਡਸ ਅਸੀਂ ਇਹਨੂੰ ਚਾਲੂ ਕੀਤਾ ਸੀਗਾ, ਰਾਈਟ? ਤੇ ਪਿਛਲੇ 3 ਸਾਲਾਂ ਵਿੱਚ ਸਾਨੂੰ ਕਾਫੀ ਐਕਸਪੀਰੀਅੰਸ ਹੋਇਆ, ਕਸਟਮਰ ਦੇ ਬਾਰੇ ਜਾਣਨ ਦਾ ਮੌਕਾ ਮਿਲਿਆ, ਕਿਉਂਕਿ ਕਸਟਮਰ ਦੇ ਵਿੱਚ ਅਵੇਅਰਨੈਸ ਨਹੀਂ ਹੈ, ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਗੱਡੀ ਨੂੰ ਪ੍ਰੋਪਰ ਵੇ 'ਚ ਸਕ੍ਰੈਪ ਕਿੱਦਾਂ ਕਰਾਉਣਾ। ਅਲਟੀਮੇਟਲੀ ਗੱਡੀ ਜਿਹੜੀ ਖਰੀਦੀ ਜਾਂਦੀ ਹੈ ਜੀ, ਸਕ੍ਰੈਪ ਤੇ ਕਿਸੇ ਨਾ ਕਿਸੇ ਦਿਨ ਹੋਣੀ ਹੈ, ਰਾਈਟ? ਨਾਰਮਲੀ ਹਾਲੇ ਤੱਕ ਪਾਲਿਸੀ ਆਉਣ ਤੋਂ ਪਹਿਲੇ ਸੀਗਾ ਵੀ ਅਸੀਂ ਕਿਸੇ ਨੂੰ ਵੀ ਜਾ ਕੇ ਰੋਡ ਮਕੈਨਿਕ ਨੂੰ ਦੇ ਦਈਏ, ਕਿੱਥੇ ਵੀ ਦੇ ਦਈਏ, ਲੇਕਿਨ ਉਹਦੇ ਵਿੱਚ ਬਹੁਤ ਸਾਰੇ ਇਨਵਾਇਰਮੈਂਟਲ ਥ੍ਰੈਟ ਹੈਗੇ ਆ। ਜਦੋਂ ਵੀ ਉਹ ਗੱਡੀ ਖੁੱਲ੍ਹਦੀ ਹੈਗੀ ਆ, ਸਕ੍ਰੈਪ ਹੁੰਦੀ ਹੈ, ਬਹੁਤ ਸਾਰਾ ਪ੍ਰੋਸੈਸ ਹੈ ਜਿਹੜਾ ਗੌਰਮੈਂਟ ਨੇ ਲੇਡ ਡਾਊਨ ਕੀਤਾ ਹੈਗਾ ਤੇ ਉਹ ਫਾਲੋ ਹੋਣਾ ਚਾਹੀਦਾ। ਤੇ ਉਹਦੇ ਨਾਲ ਨਾਲ ਗੌਰਮੈਂਟ ਲੋਕਾਂ ਨੂੰ ਕਾਫੀ ਸਾਰੇ ਬੈਨੀਫਿਟ ਜਿਹੜੀ ਹੈਗੀ ਆ ਉਹ ਦੇਣਾ ਚਾਹ ਰਹੀ ਹੈ ਵੀ ਅਗਰ ਕੋਈ ਵੀ ਲੋਕੀ ਗੌਰਮੈਂਟ ਦੇ ਆਥੋਰਾਈਜ਼ ਸਕ੍ਰੈਪ ਸੈਂਟਰ 'ਤੇ ਆਉਂਦੇ ਆ ਤੇ ਗੌਰਮੈਂਟ ਵੱਲੋਂ ਵੀ ਉਹਨਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਮਿਲਦੀਆਂ ਹੈਗੀਆਂ।
ਜਿਵੇਂ ਕਿ ਗੱਡੀ Scrap ਆਪਾਂ ਕਰਵਾਉਣੀ ਆ ਤਾਂ ਉਹਦੇ ਲਈ ਮੁੱਢਲਾ ਪ੍ਰੋਸੈਸ ਕੀ ਹੈ?
ਸਰ ਦੇਖੋ, ਉਹਦੇ ਵਿੱਚ ਇੱਕ ਤੁਹਾਨੂੰ ਸਕ੍ਰੈਪ ਵੈਲਿਊ ਮਿਲ ਜਾਏਗੀ। ਅਸੀਂ ਮੋਟੀ ਮੋਟੀ ਦੇਖ ਕੇ ਜੋ ਵੀ ਪਰ ਕੇਜੀ ਦੇ ਹਿਸਾਬ ਨਾਲ ਹੁੰਦਾ, ਜੋ ਬੈਸਟ ਵੈਲਿਊ ਹੁੰਦੀ ਹੈ, ਉਹ ਅਸੀਂ ਦੇਈਦੀ ਹੈਗੀ ਹੈ।
ਅਸੀਂ ਲਗਭਗ ਮੰਨ ਲਓ ਵੀ ਇੱਕ ਸਕਾਰਪੀਓ ਗੱਡੀ Scrap ਕਰਾਉਣਾ ਚਾਹੁੰਦੇ ਹਾਂ, ਉਹਦੀ ਕਿੰਨੀ ਕੁ ਵੈਲਿਊ ਤੁਸੀਂ ਮੰਨ ਕੇ ਚੱਲਦੇ ਹੋ ਲਗਭਗ ਹੋ ਸਕਦੀ ਹੈ, ਨੇੜੇ ਤੇੜੇ, ਉੱਚੇ ਨੀਵਾਂ?
ਸਰ ਮੇਰੇ ਖਿਆਲ 1500 ਕਿਲੋ ਦੀ ਗੱਡੀ ਹੁੰਦੀ ਹੈ ਸਕਾਰਪੀਓ।
ਜੀ।
ਪ੍ਰੈਜ਼ੈਂਟ ਜਿਹੜਾ ਰੇਟ ਹੈਗਾ ਸਕ੍ਰੈਪ ਦਾ, ਉਹ ਕਰੀਬ 27 ਰੁਪਏ ਕਿਲੋ ਦੇ ਹਿਸਾਬ ਨਾਲ ਹੈਗਾ। ਅਸੀਂ 28 ਰੁਪਏ ਕਿਲੋ ਦੇ ਹਿਸਾਬ ਨਾਲ ਗੱਡੀਆਂ ਲੈ ਰਹੇ ਹਾਂ ਅੱਜ ਕੱਲ੍ਹ, ਤੇ ਉਹ 28 ਇੰਟੂ 1500 ਦੇ ਹਿਸਾਬ ਨਾਲ ਇੱਕ ਤੇ ਤੁਹਾਨੂੰ ਸਕ੍ਰੈਪ ਵੈਲਿਊ ਮਿਲ ਜਾਊਗੀ।
ਜੀ। ਜੀ।
ਮੇਜਰ ਜਿਹੜਾ ਬੈਨੀਫਿਟ ਹੈਗਾ ਜੀ ਕਿ ਇੱਕ ਤੁਹਾਡੀ ਜਿਹੜੀ ਆਰਸੀ ਹੈ ਉਹ ਵਾਹਨ ਤੋਂ ਡੀ ਰਜਿਸਟਰਡ ਹੋ ਜਾਂਦੀ ਹੈ, ਕੈਂਸਲ ਹੋ ਜਾਂਦੀ ਹੈ। ਉੱਥੇ ਲਿਖਿਆ ਆ ਜਾਏਗਾ ਵਹੀਕਲ ਸਕ੍ਰੈਪਡ, ਆਰਸੀ ਕੈਂਸਲਡ, ਤੇ ਗੱਡੀ ਦਾ ਕਿਸੇ ਵੀ ਤਰ੍ਹਾਂ ਦਾ ਮਿਸਯੂਜ਼ ਨਹੀਂ ਹੋ ਸਕਦਾ।
ਜੀ। ਬਿਲਕੁਲ।
ਅਗਰ ਗੱਡੀ ਦੇ ਉੱਪਰ ਕੋਈ ਰੋਡ ਚਲਾਨ ਹੈਗੇ ਆ, ਕੁਝ ਵੀ ਹੈ, ਗੌਰਮੈਂਟ ਵੱਲੋਂ ਸਾਰੇ ਮਾਫ ਹੈ। ਪਲੱਸ ਗੌਰਮੈਂਟ ਵੱਲੋਂ ਤੁਹਾਨੂੰ ਇੱਕ ਸਰਟੀਫਿਕੇਟ ਮਿਲ ਜਾਂਦਾ, ਸਰਟੀਫਿਕੇਟ ਆਫ ਡਿਪੋਜ਼ਿਟ, ਜਿਹੜਾ ਕਿ 3 ਸਾਲ ਤੱਕ ਵੈਲਿਡ ਹੈ ਔਰ ਉਹ ਤੁਸੀਂ ਕਿਸੇ ਨੂੰ ਵੀ ਟਰਾਂਸਫਰ ਕਰ ਸਕਦੇ ਹੋ ਫਰਦਰ।
ਮੰਨ ਲਓ ਵੀ ਜੇ ਤੁਸੀਂ ਗੱਡੀ ਨਹੀਂ ਲੈਣੀ ਤਾਂ ਕੋਈ ਹੋਰ ਵੀ ਲੈ ਸਕਦਾ ਉਹ।
ਯੈਸ,
ਅੱਛਾ, ਉਹਦਾ ਫਾਇਦਾ ਕੀ ਹੈ, ਕਿੰਨੇ ਪਰਸੈਂਟ ਫਾਇਦਾ ਜਾਂ ਕੀ ਫਾਇਦਾ?
ਉਹਦਾ ਬੈਨੀਫਿਟ ਇਹ ਹੈ ਜੀ, ਦੋ ਤਰ੍ਹਾਂ ਦਾ ਫਾਇਦਾ ਹੈਗਾ। ਇੱਕ ਤੇ ਜਿੱਦਾਂ ਚੰਡੀਗੜ੍ਹ ਦੇ ਵਿੱਚ ਰੋਡ ਟੈਕਸ ਦੇ 25% ਦਾ ਡਿਸਕਾਊਂਟ ਹੈ।
ਜੀ।
ਜਿੰਨੀ ਵੀ ਗੱਡੀ ਦਾ ਰੋਡ ਟੈਕਸ ਲੱਗੇਗਾ, ਅਨਲਿਮਟਿਡ ਹੈਗਾ ਚੰਡੀਗੜ੍ਹ ਦੇ ਵਿੱਚ, 25% ਦਾ ਤੁਹਾਨੂੰ ਡਿਸਕਾਊਂਟ ਮਿਲ ਜਾਊਗਾ।
ਤੇ ਚੰਡੀਗੜ੍ਹ ਤੋਂ ਬਾਹਰ?
ਹਰ ਸਟੇਟ ਦਾ ਵੱਖਰਾ ਵੱਖਰਾ ਜੀ। ਪੰਜਾਬ 'ਚ 25% ਹੈ, ਹਿਮਾਚਲ ਦੇ ਵਿੱਚ 25% ਹੈ, ਹਰਿਆਣੇ ਦੇ ਵਿੱਚ ਘੱਟ ਹੈ, 10% ਹੈਗਾ। ਤੇ ਇੱਦਾਂ ਹਰ ਸਟੇਟ ਵਾਈਜ਼ ਜਿਹੜਾ ਰੋਡ ਟੈਕਸ ਦਾ ਡਿਸਕਾਊਂਟ ਹੈ ਉਹ ਵੇਰੀ ਕਰਦਾ। ਪਲੱਸ ਤੁਹਾਨੂੰ ਨਵੀਂ ਗੱਡੀ 'ਤੇ ਡਿਸਕਾਊਂਟ ਮਿਲਦਾ। ਗੌਰਮੈਂਟ ਦੀ ਪਾਲਿਸੀ ਹੈ ਵੀ ਨਵੀਂ ਗੱਡੀ ਦੇ ਉੱਪਰ 1.5% ਤੋਂ ਲੈ ਕੇ 3% ਤੱਕ ਦਾ ਡਿਸਕਾਊਂਟ ਜਿਹੜਾ ਹੈ ਉਹ ਦਿੱਤਾ ਜਾਏ, ਔਰ ਬਹੁਤ ਸਾਰੀਆਂ ਕੰਪਨੀਆਂ ਦੇ ਰਹੀਆਂ ਹੈਗੀਆਂ। ਮਾਰੂਤੀ ਬਹੁਤ ਅੱਛਾ ਡਿਸਕਾਊਂਟ ਦੇ ਰਹੀ ਹੈ, ਮਹਿੰਦਰਾ ਬਹੁਤ ਵਧੀਆ ਡਿਸਕਾਊਂਟ ਦੇ ਰਹੀ ਹੈ, ਟੋਇਟਾ ਡਿਸਕਾਊਂਟ ਦੇ ਰਹੀ ਹੈ। ਆਲਮੋਸਟ 20-25 ਹਜ਼ਾਰ ਰੁਪਏ ਦਾ ਡਿਸਕਾਊਂਟ ਤੁਹਾਨੂੰ ਹਰ ਨਵੀਂ ਗੱਡੀ ਦੇ ਉੱਪਰ ਮਿਲ ਜਾਂਦਾ, ਪਲੱਸ ਤੁਹਾਨੂੰ ਰੋਡ ਟੈਕਸ 'ਤੇ ਡਿਸਕਾਊਂਟ ਮਿਲ ਜਾਂਦਾ।
ਤੇ ਪਲੱਸ ਤੁਹਾਨੂੰ ਸਕ੍ਰੈਪ ਵੈਲਿਊ ਮਿਲ ਜਾਂਦੀ ਹੈ। ਮਤਲਬ ਜਿਹੜੀ ਗੱਡੀ ਜਿੱਦਾਂ ਸਪੋਜ਼ ਮਾਰੂਤੀ 800 ਹੈ ਫੋਰ ਐਗਜ਼ਾਮਪਲ, ਰਾਈਟ, ਮੇਰੇ ਕੋਲ ਮਾਰੂਤੀ 800 ਹੈਗੀ ਆ, ਮੈਂ ਉਹਨੂੰ ਸਕ੍ਰੈਪ ਕਰਾ ਲਿਆ। ਉਸ ਤੋਂ ਬਾਅਦ ਤੁਸੀਂ ਫੋਰਚੂਨਰ ਲੈਣੀ ਹੈ, ਮੈਂ ਉਹ ਸਰਟੀਫਿਕੇਟ ਤੁਹਾਨੂੰ ਦੇਤਾ ਜਾਂ ਮੇਰੀ ਫੈਮਿਲੀ ਵਿੱਚ ਹੀ ਕਿਸੇ ਨੇ ਲੈਣੀ, ਤੇ ਉਹਨਾਂ ਨੂੰ ਫੋਰਚੂਨਰ ਦੇ ਮੁਤਾਬਕ ਅਗਰ ਉਹਦੀ 4 ਲੱਖ ਦੀ ਆਰਸੀ ਬਣਦੀ ਹੈ, ਉਸ 'ਤੇ 90-95 ਹਜ਼ਾਰ ਰੁਪਏ ਦਾ ਚੰਡੀਗੜ੍ਹ 'ਚ ਬੈਨੀਫਿਟ ਮਿਲ ਜਾਂਦਾ, ਤੇ ਜਿਹੜੀ ਉਹ 15,000 ਰੁਪਏ ਦੀ ਮੇਰੀ ਮਾਰੂਤੀ ਸੀ, ਉਹਦੀ ਵੈਲਿਊ ਮੈਨੂੰ ਲੱਖ ਰੁਪਇਆ ਪੈ ਗਈ।
ਬਿਲਕੁਲ। ਇਹਦੇ ਲਈ ਜਿਹੜੇ ਵੀ ਸੱਜਣ ਇਸ ਵਕਤ ਤੁਹਾਡੀ ਗੱਲ ਨੂੰ ਸਮਝ ਰਹੇ ਆ, ਜੇ ਆਪਾਂ ਮੋਟੀ-ਮੋਟੀ ਗੱਲ ਕਰੀਏ ਤਾਂ ਤੁਸੀਂ ਇਹ ਗੱਲ ਨੂੰ ਲਾਸਟ ਉੱਤੇ ਇਹ ਸਮਝਾ ਦਿਓ ਵੀ ਜੇ ਪੰਜਾਬ ਜਾਂ ਇੰਡੀਆ ਦੇ ਵਿੱਚੋਂ ਕਿਤੋਂ ਵੀ ਤੁਹਾਨੂੰ ਉਹ ਗੱਡੀ ਦੇਣਾ ਚਾਹੁੰਦੇ ਆ ਤਾਂ ਤੁਸੀਂ ਉਹ ਗੱਡੀ ਨੂੰ ਕਿੱਦਾਂ ਚੱਕਦੇ ਹੋ, ਉਹਦੇ ਉੱਤੇ ਕੀ ਚਾਰਜਿਸ ਪੈਂਦੇ ਜਾਂ ਨਹੀਂ ਪੈਂਦੇ, ਉਹ ਥੋੜਾ ਕਲੀਅਰ ਕਰ ਦਿਓ।
ਚੱਕਣ ਦੇ ਕੋਈ ਚਾਰਜਿਸ ਨਹੀਂ ਹੈ ਜੀ। ਨੇੜੇ ਤੇੜੇ ਜਿੱਥੇ ਵੀ ਗੱਡੀ ਹੁੰਦੀ ਆ, ਅਸੀਂ ਡੋਰ ਸਟੈਪ ਤੇ ਸਾਰੀਆਂ ਸਰਵਿਸਿਜ਼ ਪ੍ਰੋਵਾਈਡ ਕਰੀਦੀਆਂ ਹੈਗੀਆਂ। ਸਾਰਾ ਜਿਹੜਾ ਸਿਸਟਮ ਗੌਰਮੈਂਟ ਨੇ ਬਣਾਇਆ, ਆਨਲਾਈਨ ਪ੍ਰੋਸੈਸ ਹੈਗਾ, ਆਨਲਾਈਨ ਹੀ ਫਾਰਮ ਭਰਨਾ ਪੈਂਦਾ। ਜਿਹੜਾ ਤੁਹਾਡਾ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਜੁੜਿਆ ਹੋਇਆ, ਉਹਦੇ ਥਰੂ ਹੀ ਐਪਲੀਕੇਸ਼ਨ ਲੌਗਇਨ ਹੁੰਦੀ ਹੈ, ਸੋ that ਕਿ ਕੋਈ ਹੋਰ ਤੁਹਾਡੀ ਗੱਡੀ ਨੂੰ ਸਕ੍ਰੈਪ ਨਾ ਕਰਾ ਪਾਏ। ਤੁਹਾਡੇ ਮੋਬਾਈਲ ਨੰਬਰ ਤੇ OTP ਆਊਗਾ, ਉਹਦੇ ਥਰੂ ਹੀ ਸਾਰਾ ਪ੍ਰੋਸੈਸ ਜਿਹੜਾ ਹੈਗਾ ਇਹ ਫਾਲੋ ਹੋਏਗਾ।
ਤੇ ਉਹਦੀ ਜਿਹੜੀ ਪੇਮੈਂਟ ਆ ਉਹ ਕਿੰਨੇ ਕੁ ਟਾਈਮ ਦੇ ਵਿੱਚ ਪ੍ਰੋਸੈਸ ਹੋ ਜਾਂਦੀ ਹੈ?
ਪੇਮੈਂਟ ਸਰ ਸੇਮ ਡੇ ਦਾ ਪ੍ਰੋਸੈਸ ਹੈ, ਤੁਹਾਡੇ ਖਾਤੇ ਦੇ ਵਿੱਚ ਪੇਮੈਂਟ ਆਏਗੀ, ਕੈਸ਼ ਪੇਮੈਂਟ ਕੋਈ ਨਹੀਂ ਜਾਂਦੀ ਹੈਗੀ, ਠੀਕ ਹੈ। ਸੋ that sorry transparency maintain ਰਹੇ। ਗੱਡੀ ਚੱਕਣ ਤੋਂ ਪਹਿਲੇ ਅਸੀਂ ਉਹਦੀ ਸਾਰੀ ਪੇਮੈਂਟ ਕਰ ਦਿੰਦੇ ਹਾਂ, ਤੁਹਾਡੇ ਅਕਾਊਂਟ ਦੇ ਵਿੱਚ ਪੇਮੈਂਟ ਆ ਜਾਊਗੀ, ਉਸ ਤੋਂ ਬਾਅਦ ਅਸੀਂ ਗੱਡੀ ਲਿਫਟ ਕਰਾਈ ਦੀ ਹੁੰਦੀ ਹੈ।
ਜੀ, ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਜੇ ਤੁਸੀਂ ਆਪਦੇ ਵੱਲੋਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਾਂ ਕੁਝ ਜਾਣਕਾਰੀ ਜੋ ਮਿਸ ਹੋ ਗਈ ਉਹ ਜ਼ਰੂਰ ਦੱਸਿਓ।
ਉਹ ਲੋਕਾਂ ਨੂੰ ਇਹੀ ਬੇਨਤੀ ਹੈ ਜੀ ਵੀ ਜਿਹੜੀਆਂ ਵੀ ਗੱਡੀਆਂ ਸਕ੍ਰੈਪ ਹੁੰਦੀਆਂ, ਤੁਸੀਂ ਗੌਰਮੈਂਟ ਦੇ ਆਥੋਰਾਈਜ਼ ਸਕ੍ਰੈਪ ਸੈਂਟਰ ਤੇ ਆਓ ਤੇ ਗੌਰਮੈਂਟ ਦਾ ਜਿਹੜਾ ਬੈਨੀਫਿਟ ਹੈਗਾ ਉਹ ਉਹਨੂੰ ਪੂਰੀ ਤਰ੍ਹਾਂ ਤੁਸੀਂ ਅਵੇਲ ਕਰੋ, ਨਾਲੇ ਗੱਡੀ ਦੀ ਜਿਹੜੀ ਡੀ ਰਜਿਸਟ੍ਰੇਸ਼ਨ ਪ੍ਰੋਸੈਸ ਹੈ ਉਹਨੂੰ ਫਾਲੋ ਕਰੋ, ਸੋ that ਗੱਡੀਆਂ ਮਿਸਯੂਜ਼ ਨਾ ਹੋ ਪਾਉਣ।
ਇੱਕ ਜਿੱਦਾਂ ਗੌਰਮੈਂਟ ਰਜਿਸਟਰਡ ਹੋ, ਜਿੱਦਾਂ ਤੁਸੀਂ ਤੁਹਾਡੇ ਤੋਂ ਬਿਨਾਂ ਹੋਰ ਵੀ ਹੁੰਦੇ ਨੇ, ਉਹਨਾਂ ਦੇ ਵਿੱਚ ਕੀ ਫਰਕ ਰਹਿ ਜਾਂਦਾ, ਕੁਝ ਫਰਕ ਹੁੰਦਾ?
ਸਰ, ਅਸੀਂ ਗੌਰਮੈਂਟ ਦੇ ਸਾਰੇ ਨੋਰਮਸ ਫਾਲੋ ਕਰੀਦੇ ਹਾਂ ਜੀ।
ਜੀ।
ਰਾਈਟ, ਪਲੱਸ ਤੁਹਾਨੂੰ ਗੌਰਮੈਂਟ ਦਾ ਇਨਸੈਂਟਿਵ ਨਹੀਂ ਮਿਲਦਾ, ਐਸੇ ਕਰਕੇ ਗੌਰਮੈਂਟ ਇਨਸੈਂਟਿਵ ਦੇ ਰਹੀ ਹੈ ਵੀ ਤੁਸੀਂ ਗੌਰਮੈਂਟ ਦੇ ਆਥੋਰਾਈਜ਼ ਸਕ੍ਰੈਪ ਸੈਂਟਰ ਤੇ ਆਓ। ਗ੍ਰੇ ਮਾਰਕੀਟ ਦੇ ਵਿੱਚ ਗੱਡੀਆਂ ਦੀ ਮਿਸਯੂਜ਼ ਬਹੁਤ ਜ਼ਿਆਦਾ ਹੈਗੀ ਹੈ। ਤੁਹਾਡੇ ਤੋਂ ਗੱਡੀ ਸਕ੍ਰੈਪ ਵਾਸਤੇ ਲੈ ਜਾਂਦੇ ਆ, ਉਹਦਾ ਇੰਜਨ ਕਿੱਥੇ ਜਾ ਰਿਹਾ, ਚੈਸੀ ਕਿੱਥੇ ਜਾ ਰਹੀ ਹੈ, ਕੋਈ ਉਹਦਾ ਕੰਟਰੋਲ ਨਹੀਂ ਹੈਗਾ, ਕੋਈ ਐਨਵਾਇਰਮੈਂਟਲ ਕੰਟਰੋਲ ਨਹੀਂ ਹੈਗਾ, ਕੋਈ ਉੱਥੇ ਆਰਸੀ ਕੈਂਸਲ ਨਹੀਂ ਹੁੰਦੀ। ਇੱਥੇ ਅਗਰ ਗੱਡੀ ਆਏਗੀ, ਵਾਹਨ ਦੇ ਵਿੱਚ ਉਹਦੀ ਐਂਟਰੀ ਹੋਏਗੀ ਬਕਾਇਦਾ, ਤੁਹਾਨੂੰ ਪਤਾ ਰਹੇਗਾ ਵੀ ਤੁਸੀਂ ਗੱਡੀ ਕਿੱਥੇ ਸਕ੍ਰੈਪ ਕਰਾਈ ਸੀ। ਕੱਲ੍ਹ ਨੂੰ ਤੁਹਾਡੀ ਗੱਡੀ ਦਾ ਮਿਸਯੂਜ਼ ਨਹੀਂ ਹੋ ਸਕਦਾ। ਉਹ ਸਭ ਤੋਂ ਇੰਪੋਰਟੈਂਟ ਚੀਜ਼ ਹੈ ਜੀ। ਅਸੀਂ ਸੋਚਦੇ ਹਾਂ ਕਿ ਸਾਡੀ ਗੱਡੀ ਦੀ ਨਾ ਆਰਸੀ ਐਕਸਪਾਇਰ ਹੋ ਗਈ, 15 ਸਾਲ ਹੋ ਗਏ, ਹੁਣ ਤੇ ਆਰਸੀ ਐਕਸਪਾਇਰ ਹੋ ਗਈ, ਪਰ ਉਹ ਗੱਡੀ ਤੁਹਾਡੇ ਨਾਮ ਤੇ ਹੀ ਹੈ। ਕੋਈ ਵੀ ਚਾਹੇ ਉਸ ਗੱਡੀ ਦੀ ਆਰਸੀ ਨੂੰ ਕੱਲ੍ਹ ਨੂੰ ਮਿਸਯੂਜ਼ ਕਰ ਸਕਦਾ। ਔਰ ਸੁਪਰੀਮ ਕੋਰਟ ਦੀ ਰੂਲਿੰਗ ਹੈ ਵੀ ਜਿਹਦੇ ਨਾਮ ਤੇ ਆਰਸੀ ਹੈ, ਕੱਲ੍ਹ ਨੂੰ ਕੋਈ ਵੀ ਲੀਗਲ ਇੰਪਲੀਕੇਸ਼ਨ ਹੈ ਉਹੀ ਬੰਦੇ ਨੂੰ ਭਰਨੀਆਂ ਪੈਣਗੀਆਂ, ਚਾਹੇ ਤੁਸੀਂ ਉਹਨੂੰ ਐਫੀਡੇਵਿਟ ਤੇ ਗੱਡੀ ਦਿੱਤੀ ਹੋਈ ਹੈ, ਚਾਹੇ ਕੁਛ ਦਿੱਤਾ ਹੋਇਆ। ਇਸ ਕਰਕੇ ਮੇਰੀ ਇਹੀ ਬੇਨਤੀ ਹੈ ਵੀ ਜਿਹੜੀ ਗੱਡੀ ਦਾ ਸਕ੍ਰੈਪ ਹੋਣ ਦੇ ਨਾਲ ਨਾਲ ਉਹਦੀ ਆਰਸੀ ਦੀ ਡੀ ਰਜਿਸਟ੍ਰੇਸ਼ਨ ਪ੍ਰੋਸੈਸ ਉਹਨੂੰ ਫਾਲੋ ਕਰਨਾ ਬਹੁਤ ਜ਼ਰੂਰੀ ਹੈ।